ਬਾਗਬਾਨੀ ਵਿੱਚ ਤੁਹਾਡਾ ਸਵਾਗਤ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਫੁੱਲ ਖਿੜੇ ਹੋਏ ਨੇ, ਗੁੱਛੇ ਦੇ ਗੁੱਛੇ ਲੱਗੇ ਹੋਏ ਨੇ। ਇਹ ਦੁਪਹਿਰ ਖਿੜੀ ਦੇ ਫੁੱਲ ਖਿੜੇ ਹੋਏ ਨੇ, ਤਿੰਨ ਤਰ੍ਹਾਂ ਦੇ ਨੇ। ਇਹ ਪੀਲੇ ਨੇ, ਇਹ ਸੰਤਰੀ ਵਾਲੇ ਤੇ ਗਾਜਰੀ ਰੰਗ ਦੇ। ਇਹਦੇ ਵਿੱਚ ਵੀ ਦੋ ਕਲਰ ਨੇ। ਇਹ ਜ਼ਿਆਦਾ ਗੁਲਾਬੀ ਜਿਹਾ। ਚਿੱਟੇ ਦੇ ਵਿੱਚ ਵੀ ਦੋ ਕਲਰ ਨੇ। ਇਹ ਗਮਲਾ ਛੋਟਾ ਕਰਕੇ ਜ਼ਿਆਦਾ ਦੁਪਹਿਰ ਖੜੀ ਇਹਦੇ ਵਿੱਚ ਫੁੱਲਾਂ ਦਾ ਸਾਈਜ਼ ਛੋਟਾ ਰਹਿ ਜਾਂਦਾ। ਅਪਰਾਜਿਤਾ ਦੀ ਵੇਲ ਨੂੰ ਵੀ ਹੁਣੀ ਫੁੱਲ ਲੱਗੇ ਨੇ। ਬਾਰਿਸ਼ ਦੇ ਮੌਸਮ ਦੇ ਵਿੱਚ ਵਧੀਆ ਹੋਈ ਆ, ਪਹਿਲਾਂ ਸੁੱਕ ਗਈ ਸੀ। ਗੁੜਹਲ ਦਾ ਪੌਦਾ ਵੀ ਚਹਿਕਦਾ ਪੂਰੀ ਤਰ੍ਹਾਂ ਨਾਲ, ਭਰ ਭਰ ਕੇ ਫੁੱਲ ਆਉਂਦੇ ਨੇ, ਗੁੱਛੇ ਦੇ ਗੁੱਛੇ।
ਇਸ ਤਰ੍ਹਾਂ ਲੱਗਦਾ ਜਿਵੇਂ ਬਣਾਉਟੀ ਪੌਦਾ ਹੁੰਦਾ ਫੁੱਲਾਂ ਦਾ, ਬਣਾਉਟੀ ਫੁੱਲ ਲਗਾਏ ਹੁੰਦੇ ਨੇ, ਇੰਨਾ ਭਰਿਆ ਹੋਇਆ। ਗੁਲਾਬ ਨੂੰ ਵੀ ਨਵੇਂ ਫੁੱਲ ਪੁੰਗਰਨ ਲੱਗ ਗਏ ਹੁਣ। ਪਹਿਲਾਂ ਚੰਗੀ ਤਰ੍ਹਾਂ ਨਾਲ ਇਹਨੇ ਫੁੱਲ ਦੇ ਚੁੱਕਿਆ ਸੀ ਤੇ ਹੁਣ ਦੁਬਾਰਾ ਹੋਰ ਡੋਡੀਆਂ ਫੁੱਟ ਰਹੀਆਂ ਨੇ। ਛੋਟੇ ਪੋਟ ਵਿੱਚ ਪੌਦੇ ਗਰੋਥ ਘੱਟ ਕਰਦੇ ਨੇ, ਇਸ ਕਰਕੇ ਫੁੱਲ ਘੱਟ ਆਉਂਦੇ ਨੇ। ਛੋਟੇ ਛੋਟੇ ਫੁੱਲਾਂ ਦਾ ਸਾਈਜ਼ ਘੱਟ ਜਾਂਦਾ, ਛੋਟੇ ਹੀ ਰਹਿੰਦੇ ਨੇ। ਮੀਂਹ ਦੇ ਬਾਅਦ ਹੀ ਚੰਗੀ ਤਰ੍ਹਾਂ ਦੁਪਹਿਰ ਖਣੀ ਉੱਠੀ ਹੈ, ਪਹਿਲਾਂ ਸੁੱਕੀ ਪਈ ਸੀ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।